ਹੁਣ ਸਿਰ ਸੁੱਟ ਕੇ ਬੈਠਣ ਦਾ ਕੀ ਫਾਇਦਾ? ਬੰਦੇ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਕੀ ਬੋਲ ਰਹੇ ਹੋ।
ਕੀ ਗਲਤ ਬੋਲਿਆ ਮੈਂ, ਦੱਸ?
ਗਲਤੀ ਬੋਲੇ ਹੋ, ਸਹੀ ਵੀ ਕੀ ਬੋਲੇ ਹੋ ਤੁਸੀਂ ਵੀਰੇ ਨੂੰ?
ਓਏ ਆਪਣਾ ਹਿੱਸਾ ਹੀ ਲਿੱਤਾ ਵਾ।
ਤੇ ਹਿੱਸਾ ਇੱਦਾਂ ਲੈਣਾ ਸੀ ਫਿਰ?
ਤੇ ਕਿੱਦਾਂ ਲੈਣਾ ਸੀ? ਐਦਾਂ ਤਾਂ ਦੇਣਾ ਨਹੀਂ ਸੀ ਵੀਰੇ ਨੇ।
ਉੱਪਰ ਦੀ ਤੁਸੀਂ ਵੀਰੇ ਨੂੰ ਕਹਿਤਾ ਕਦੀ ਕਦੀ ਦੁਕਾਨ ਤੇ ਆ ਜਿਓ।
ਤੇ ਕਦੇ ਕਦੇ ਹੀ ਆਣਗੇ, ਉਹਨਾਂ ਦੀ ਦੁਕਾਨ ਥੋੜੀ ਆ, ਆਪਣੀ ਦੁਕਾਨ ਆ।
ਇੱਦਾਂ ਕਿੱਦਾਂ ਹੋ ਗਈ ਆਪਣੀ ਦੁਕਾਨ? ਲੋਨ ਹੋ ਗਿਆ, ਪੈਸੇ ਆ ਗਏ।
ਸਿਮਰਨ, ਹੁਣ ਤੂੰ ਵੀ ਮੈਨੂੰ ਬੋਲੀ ਜਾਨੀ ਆ।
ਤੇ ਬੋਲਣਾ ਹੀ ਆ ਜਦ ਗਲਤੀ ਤੁਹਾਡੀ ਆ।
ਮੇਰੀ ਕੋਈ ਗਲਤੀ ਨਹੀਂ ਹੈਗੀ, ਨਾਲੇ ਹੌਲੀ ਬੋਲ, ਵੀਰਾ ਬਾਹਰ ਬੈਠਾ ਹੋਣਾ ਵਾ।
ਹੈ ਨਹੀਂ ਵੀਰਾ ਬਾਹਰ, ਵੀਰਾ ਤਾਂ ਕੱਲ ਦਾ ਘਰ ਨਹੀਂ ਆਇਆ।
ਤੇ ਮੰਮੀ ਕਿੱਥੇ ਆ?
ਮੰਮੀ ਵੀ ਨਹੀਂ ਹੈਗੇ।
ਗਏ ਕਿੱਥੇ ਨੇ?
ਪਤਾ ਨਹੀਂ, ਤੁਹਾਡਾ ਤਾਂ ਧਿਆਨ ਹੀ ਨਹੀਂ ਹੁੰਦਾ, ਸਾਰਾ ਦਿਨ ਬਸ ਕੱਪੜੇ ਵਾਲੀ ਦੁਕਾਨ 'ਚ ਹੀ ਵੜੇ ਰਹਿੰਦੇ ਹੋ।
ਤੂੰ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ ਸਭ ਕੁਝ?
ਹੁਣ ਤਾਂ ਦੱਸ ਰਹੀ ਹਾਂ ਨਾ ਤੁਹਾਨੂੰ ਮੈਂ।
ਤੂੰ ਐ ਕਰ, ਭੂਆ ਜਾਂ ਮਾਮੀ ਜੀ ਨੂੰ ਫੋਨ ਲਾ ਉਧਰ।
ਮੈਂ ਨਾ ਸਾਰਿਆਂ ਨੂੰ ਫੋਨ ਕਰਕੇ ਪੁੱਛ ਲਿਆ, ਹੈ ਨਹੀਂ ਗਏ ਉਹ ਕਿਤੇ ਵੀ।
ਫਿਰ ਵੀਰੇ ਨੂੰ ਹੀ ਫੋਨ ਲਾ ਲਾ।
ਮੈਂ ਕਿਉਂ ਲਾਵਾਂ, ਤੁਸੀਂ ਫੋਨ ਕਰਕੇ ਪੁੱਛ ਲਓ।
ਸਿਮਰਨ, ਤੈਨੂੰ ਪਤਾ ਵਾ ਕਿੰਨੀ ਲੜਾਈ ਹੋਈ ਆ ਆਪਣੇ 'ਚ, ਹੁਣ ਮੈਂ ਕਿਸ ਮੂੰਹ ਨਾਲ ਉਹਨਾਂ ਨੂੰ ਫੋਨ ਲਾਵਾਂ?
ਤੁਸੀਂ ਨਾ ਫੋਨ ਆਪ ਹੀ ਲਾਣਾ, ਮੈਂ ਕਿਉਂ ਹਰ ਵਾਰੀ ਮਾੜੀ ਬਣਾ?
ਫੋਨ ਤਾਂ ਸਵਿਚ ਆਫ ਆ ਰਿਹਾ ਵਾ।
ਤੁਸੀਂ ਦੇਖੋ ਹੁਣ, ਤੁਸੀਂ ਵੀ ਵੀਰੇ ਨੂੰ ਬੋਲੇ ਹੋ।
ਐਂ ਕਰਦਾ, ਜਾਣਾ ਤਾਂ ਕਿੱਥੇ ਆ ਵੀਰੇ ਨੇ, ਦੁਕਾਨ ਤੇ ਦੇਖਦਾ ਵਾਂ। ਮੇਰੀ ਗੱਲ ਸੁਣ, ਮੈਂ ਦੁਕਾਨ ਦੇ ਬਾਹਰੋਂ ਬਾਹਰੋਂ ਦੇਖ ਕੇ ਆਨਾ ਵਾਂ, ਜੇ ਹੋਏ ਤੂੰ ਦੁਕਾਨ ਤੇ ਚੱਲ ਜੀ ਤੇ ਵੀਰੇ ਨੂੰ ਮਨਾਈ ਕਿ ਸਾਈਨ ਕਰਕੇ ਆਣੇ ਆ।
ਮੈਂ ਨਹੀਂ ਮਨਾਣਾ ਵੀਰੇ ਨੂੰ, ਆਪ ਹੀ ਕਹਿਣਾ ਵਾ ਤੁਸੀਂ।
ਹੁਣ ਆਹ ਮੌਕੇ ਤੇ ਤੂੰ ਵੀ ਸਾਥ ਛੱਡੇਂਗੀ? ਉਹ ਆਪਣੀ ਸਾਰੀ ਮਿਹਨਤ ਕੀਤੀ ਕਰਾਈ ਤੇ ਪਾਣੀ ਪੈ ਜਾਣਾ ਵਾ।
ਗਲਤੀ ਵੀ ਤਾਂ ਤੁਹਾਡੀ ਸੀ, ਜੇ ਨੀਅਤ ਸਾਫ਼ ਹੋਵੇ ਨਾ ਸਾਰੇ ਕੰਮ ਰਾਸ ਆ ਜਾਂਦੇ ਆ। ਥੋੜਾ ਜਿਹਾ ਆਪਣੀ ਜ਼ੁਬਾਨ ਤੇ ਕੰਟਰੋਲ ਰੱਖ ਲੈਂਦੇ। ਦੁਕਾਨ ਨਾ ਤੁਹਾਡੀ ਹੋਈ ਸੀ, ਵੀਰਾ ਕਿਹੜਾ ਨਾਂ ਲੈ ਚੱਲਿਆ ਸੀ? ਨਾਲੇ ਵੀਰੇ ਕੋ ਆਪਣੀ ਦੁਕਾਨ ਹੈਗੀ ਆ।
ਸਿਮਰਨ, ਹੁਣ ਦੱਸ ਮੈਂ ਕੀ ਕਰਾਂ?
ਤੁਸੀਂ ਨਾ ਆਪ ਹੀ ਪੰਗਾ ਪਾਇਆ, ਹੁਣ ਆਪ ਹੀ ਸੋਲੂਸ਼ਨ ਕਰੋ ਉਹਦਾ ਕੋਈ।
ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵੀਰਾ ਕਿੱਥੇ ਆ?
ਪਤਾ ਨਹੀਂ ਵੀਰੇ, ਵੀਰਾ ਤਾਂ ਅੱਜ ਆਇਆ ਹੀ ਨਹੀਂ।
ਆਇਆ ਨਹੀਂ ਤੇ ਦੁਕਾਨ ਕਿਹਨੇ ਖੋਲੀ ਆ ਫਿਰ?
ਦੁਕਾਨ ਮੈਂ ਖੋਲੀ ਸੀ।
ਤੇ ਇੱਕੋ ਚਾਬੀਆਂ ਕਿੱਥੋਂ ਆਈਆਂ?
ਵੀਰੇ, ਵੀਰਾ ਨਾ ਕੱਲ ਦੁਬਾਰਾ ਆਏ ਸੀਗੇ ਦੁਕਾਨ ਤੇ। ਵੀਰੇ, ਆ ਦੁਕਾਨ ਦੀਆਂ ਚਾਬੀਆਂ ਤੇ ਆ ਗੱਲੇ ਦੀ ਚਾਬੀ।
ਤੇ ਵੀਰਾ ਕਿੱਥੇ ਗਿਆ ਵਾ?
ਇਹ ਤਾਂ ਨਹੀਂ ਵੀਰੇ ਪਤਾ ਹੈਗਾ।
ਕੁਛ ਦੱਸ ਕੇ ਨਹੀਂ ਗਏ ਉਹ?
ਨਹੀਂ, ਵੀਰੇ ਦਾ ਫੋਨ ਵੀ ਬੰਦ ਆ ਰਿਹਾ ਵਾ ਜਦੋਂ ਦੇ ਗਏ ਨੇ ਕੱਲ ਦੇ। ਕੋਈ ਗੱਲ ਹੋਈ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ।
ਸਭ ਠੀਕ ਆ ਨਾ?
ਹਾਂ ਹਾਂ, ਸਭ ਠੀਕ ਆ।
ਤੇ ਨਾਲੇ ਇੱਕ ਹੋਰ ਗੱਲ, ਵੀਰਾ ਨਾ ਆ ਵੀ ਫੜਾ ਕੇ ਗਏ ਨੇ, ਕਹਿੰਦੇ ਤੁਹਾਨੂੰ ਫੜਾਉਣਾ ਇਹ ਸਮਾਨ।
ਸਤਿ ਸ਼੍ਰੀ ਅਕਾਲ ਬਾਵੇ। ਮੈਨੂੰ ਪਤਾ ਸੀ ਇੱਕ ਦਿਨ ਇਹੋ ਜਿਹਾ ਜ਼ਰੂਰ ਆਏਗਾ ਜਿਸ ਦਿਨ ਇਹ ਮੈਨੂੰ ਚਿੱਠੀ ਲਿਖਣੀ ਪਏਗੀ। ਜਿਹੜਾ ਤੇਰੇ ਹੱਥ ਵਿੱਚ ਲਿਫਾਫਾ ਹੈ, ਇਹਦੇ ਵਿੱਚ ਘਰ ਦੇ, ਦੁਕਾਨ ਦੇ ਸਾਰੀਆਂ ਚੀਜ਼ਾਂ ਦੇ ਕਾਗਜ਼ ਮੌਜੂਦ ਨੇ, ਜਿਨ੍ਹਾਂ ਵਿੱਚ ਸਿਰਫ ਤੇਰਾ ਨਾਮ ਹੈ, ਮੇਰਾ ਨਹੀਂ। ਕਿਉਂਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਨੂੰ ਪਿਆਰ ਨਹੀਂ ਕੀਤਾ। ਮੈਨੂੰ ਸਿਰਫ ਆਪਣੇ ਪਿਤਾ ਜੀ ਨੂੰ ਦਿੱਤਾ ਹੋਇਆ ਵਾਅਦਾ ਯਾਦ ਹੈ, ਜੋ ਕਹਿੰਦੇ ਸੀ ਕਿ ਆਪਣੇ ਘਰ ਵਿੱਚ ਕਦੇ ਦੋ ਹਿੱਸੇ ਨਹੀਂ ਹੋਣਗੇ, ਤੇ ਮੈਂ ਅੱਜ ਵੀ ਨਹੀਂ ਕੀਤੇ, ਕਿਉਂਕਿ ਮੈਂ ਸਭ ਕੁਝ ਤੇਰੇ ਨਾਮ ਤੇ ਲਵਾਤਾ ਹੈ। ਤੈਨੂੰ ਹਮੇਸ਼ਾ ਤੋਂ ਭਰਾ ਨਾਲੋਂ ਜ਼ਿਆਦਾ ਪੈਸੇ ਨਾਲ ਪਿਆਰ ਰਿਹਾ। ਹਾਂ, ਨਾਲੇ ਫਿਕਰ ਨਾ ਕਰੀ, ਇਹਦੇ ਉੱਤੇ ਮੰਮੀ ਜੀ ਦੇ ਵੀ ਸਾਈਨ ਕਰਵਾ ਦਿੱਤੇ ਗਏ ਨੇ। ਹੁਣ ਸਾਰੀ ਜਾਇਦਾਦ ਦਾ ਵਾਰਿਸ ਤੂੰ ਇਕੱਲਾ ਹੈ। ਮੰਮੀ, ਇੱਥੇ ਸਾਈਨ ਕਰ ਦਿਓ।
ਅੰਦਰ ਇੱਕ ਵਾਰੀ ਫੇਰ ਸੋਚ ਲੈ।
ਮੰਮੀ, ਮੈਂ ਜੋ ਵੀ ਕਰ ਰਿਹਾ ਨਾ, ਬਹੁਤ ਸੋਚ ਸਮਝ ਕੇ ਕਰ ਰਿਹਾ। ਇਸ ਕਰਕੇ ਮੈਂ ਕਹਿ ਰਿਹਾ ਤੁਸੀਂ ਸਾਈਨ ਕਰ ਦਿਓ। ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ?
ਉਹ ਤਾਂ ਵਿਸ਼ਵਾਸ ਤਾਂ ਹੈਗਾ, ਪਰ ਫਿਰ ਵੀ ਇੱਕ ਵਾਰੀ ਸੋਚ ਲੈ।
ਆਹ ਫੜੋ। ਕੋਈ ਨਹੀਂ, ਆਪਾਂ ਜਿੱਥੇ ਵੀ ਰਵਾਂਗੇ ਖੁਸ਼ ਰਵਾਂਗੇ। ਮੈਂ ਇੰਨੇ ਜੋਗਾ ਹੈਗਾ ਕਿ ਤੁਹਾਨੂੰ ਖਵਾ ਸਕਦਾ, ਤੁਹਾਨੂੰ ਖੁਸ਼ੀ-ਖੁਸ਼ੀ ਰੱਖ ਸਕਦਾ, ਪਰ ਆਹ ਚੀਜ਼ਾਂ ਦੀ ਜਿਹਨੂੰ ਲੋੜ ਆ ਨਾ, ਆਪਾਂ ਇਹ ਉਹਨੂੰ ਹੀ ਦੇ ਦੇਣੀ ਆ।
ਤੂੰ ਜਿੰਨਾ ਮਰਜ਼ੀ ਕਮਾ, ਜਿੰਨਾ ਮਰਜ਼ੀ ਖਾ, ਪਰ ਇੱਕ ਗੱਲ ਯਾਦ ਰੱਖੀਂ, ਪੈਸੇ ਨਾਲ ਕਦੇ ਪਰਿਵਾਰ ਨਹੀਂ ਖਰੀਦਿਆ ਜਾਂਦਾ। ਮੈਂ ਹਮੇਸ਼ਾ ਤੇਰਾ ਸਾਥ ਦਿੱਤਾ ਹੈ, ਹਮੇਸ਼ਾ ਤੇਰੇ ਨਾਲ ਰਿਹਾ, ਪਰ ਤੂੰ ਮੇਰੇ ਪਿਆਰ ਦੀ ਕਦੇ ਕਦਰ ਨਹੀਂ ਕੀਤੀ। ਬਦਲਦੀ ਦੁਨੀਆ ਦੇ ਨਾਲ ਤੂੰ ਵੀ ਬਦਲ ਗਿਆ। ਬਚਪਨ ਵਿੱਚ ਮੈਨੂੰ ਇੱਦਾਂ ਲੱਗਦਾ ਸੀ ਕਿ ਸਾਰੀ ਦੁਨੀਆ ਇੱਕ ਪਾਸੇ ਤੇ ਮੇਰਾ ਭਰਾ ਇੱਕ ਪਾਸੇ, ਪਰ ਹੁਣ ਮੈਨੂੰ ਇੱਦਾਂ ਲੱਗਦਾ ਕਿ ਮੇਰਾ ਭਰਾ ਵੀ ਉਸੇ ਦੁਨੀਆ 'ਚ ਸ਼ਾਮਿਲ ਹੋ ਗਿਆ ਜਿਹੜੀ ਮੇਰੇ ਤੋਂ ਅਲੱਗ ਹੈ। ਮੰਨਿਆ ਪੈਸਾ ਕਮਾਉਣਾ ਬਹੁਤ ਜ਼ਰੂਰੀ ਸੀ, ਪਰ ਭਰਾ ਵੀ ਜ਼ਰੂਰੀ ਹੁੰਦੇ ਨੇ। ਭੀੜ ਪਈ ਤੇ ਹੋਰ ਕਿਸੇ ਨੇ ਨਹੀਂ ਖੜ੍ਹਨਾ ਹੁੰਦਾ, ਸਿਰਫ ਭਰਾ ਹੀ ਖੜ੍ਹਦੇ ਨੇ। ਹੁਣ ਦੋਨੇ ਦੁਕਾਨਾਂ ਤੂੰ ਚਲਾਏਂਗਾ, ਹਰ ਚੀਜ਼ ਦਾ ਧਿਆਨ ਤੂੰ ਇਕੱਲਾ ਰੱਖੇਂਗਾ। ਮੈਂ ਤੇ ਮੰਮੀ ਜੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਲਾਂਗੇ। ਜਿੰਨਾ ਕੁ ਮੇਰੇ ਤੋਂ ਹੋਊਗਾ ਮੈਂ ਕਮਾਊਂਗਾ ਵੀ, ਕੋਸ਼ਿਸ਼ ਕਰੂੰਗਾ ਕਿ ਮਾਂ ਨੂੰ ਹਮੇਸ਼ਾ ਖੁਸ਼ ਰੱਖਾਂ। ਤੇ ਇੱਕ ਵਾਅਦਾ ਕਰ, ਤੂੰ ਸਿਮਰਨ ਨੂੰ ਹਮੇਸ਼ਾ ਖੁਸ਼ ਰੱਖੇਂਗਾ, ਕਿਉਂਕਿ ਉਹ ਆਪਣਾ ਘਰ-ਬਾਰ ਛੱਡ ਕੇ ਤੇਰੇ ਹਿੱਸੇ ਆਈ ਹੈ। ਤੂੰ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਲਏਂਗਾ, ਕਿਉਂਕਿ ਤੈਨੂੰ ਪਰਿਵਾਰ ਨਾਲ ਨਹੀਂ, ਪੈਸੇ ਨਾਲ ਪਿਆਰ ਹੈ। ਜੇ ਮੇਰੇ ਤੋਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮੈਨੂੰ ਮਾਫ ਕਰ ਦੀਂ, ਪਰ ਹੁਣ ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰੀਂ। ਮੈਂ ਤੇਰੀ ਜ਼ਿੰਦਗੀ ਤੋਂ ਬਹੁਤ ਦੂਰ ਜਾ ਰਿਹਾ। ਧੰਨਵਾਦ।
ਮੈਨੂੰ ਸਭ ਪਤਾ ਮੇਰੇ ਨਾਲ ਕੀ ਹੋ ਰਿਹਾ, ਬਾਵੇ ਨੇ ਮੇਰੇ ਨਾਲ ਕੀ ਕਰਨਾ। ਛੋਟੇ ਹੁੰਦੇ ਤੋਂ ਮੈਨੂੰ ਕਿਸੇ ਨਾਲ ਕੋਈ ਉਮੀਦ ਨਹੀਂ ਰਹੀ, ਸਿਰਫ ਇੱਕ ਬਾਵੇ ਤੋਂ ਉਮੀਦ ਸੀਗੀ, ਉਹ ਵੀ ਹੁਣ ਟੁੱਟਦੀ ਨਜ਼ਰ ਆ ਰਹੀ। ਮੇਰੇ ਕੋਲੋਂ ਜੋ ਵੀ ਵੱਧ ਤੋਂ ਵੱਧ ਹੋਇਆ ਮੈਂ ਬਾਵੇ ਲਈ ਕੀਤਾ। ਕਿੰਨੇ ਨੁਕਸਾਨ ਸਹੇ, ਕਿੰਨਾ ਹੀ ਸਭ ਕੁਝ ਦੇਖ ਲਿਆ, ਪਰ ਇਹਨੂੰ ਸਮਝ ਨਹੀਂ ਆ ਰਹੀ। ਇਹਨੇ ਭਰਾ ਨਾਲੋਂ ਜ਼ਿਆਦਾ ਪੈਸੇ ਨੂੰ ਪਿਆਰ ਕਰ ਲਿਆ। ਇਹਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਇਹਦੇ ਕਰਕੇ ਮੈਂ ਕਿੰਨੇ ਚਾਅ ਅਧੂਰੇ ਛੱਡਤੇ। ਪਰ ਹੁਣ ਵੀ ਦੇਖ ਲਾ, ਜੇ ਦੁਕਾਨ ਖੋਲ੍ਹ ਰਿਹਾ ਨਾ, ਇਹਨੇ ਕੱਲ੍ਹ ਨੂੰ ਇਹੀ ਕਹਿਣਾ ਕਿ ਇਹ ਦੁਕਾਨ ਮੇਰੀ ਹੈ, ਤੁਸੀਂ ਇੱਥੇ ਕੁਛ ਨਹੀਂ ਲੈਣਾ। ਇਹ ਬਹਾਨੇ ਨਾਲ ਮੇਰੇ ਤੋਂ ਹਿੱਸਾ ਲੈਣ ਦੀ ਕੋਸ਼ਿਸ਼ ਕਰ ਰਿਹਾ, ਹਾਲਾਂਕਿ ਮੈਂ ਸਾਰਾ ਕੁਝ ਇਹਦੇ ਨਾਮ 'ਤੇ ਲਵਾਉਣ ਨੂੰ ਵੀ ਤਿਆਰ ਹਾਂ। ਮੈਨੂੰ ਕੋਈ ਮੋਹ ਨਹੀਂ ਹੈਗਾ ਪੈਸੇ ਨਾਲ।
ਜਿੰਨੀ ਕੁ ਮੈਂ ਕਮਾਈ ਕਰਨੀ ਹੈ ਜਾਂ ਖਾਣਾ ਪੀਣਾ, ਉਨੇ ਕੁ ਮੈਂ ਆਪੇ ਕਮਾ ਲੂੰਗਾ। ਮੈਨੂੰ ਪਤਾ ਹੈ ਕਿ ਤੂੰ ਸਭ ਕੁਝ ਸਮਝਦੀ ਹੈ, ਸਿਆਣੀ ਹੈ, ਪੜ੍ਹੀ ਲਿਖੀ ਹੈ, ਤੁਸੀਂ ਸਾਰਾ ਕੁਝ ਸਾਂਭ ਲਓਗੇ। ਇਹ ਘਰ ਵੀ, ਇਹ ਦੁਕਾਨ ਵੀ, ਮੈਂ ਸਾਰਾ ਕੁਛ ਇਹਦੇ ਨਾਂ 'ਤੇ ਲਵਾ ਦੇਣਾ।
ਪਰ ਵੀਰੇ, ਜੇ ਤੁਹਾਨੂੰ ਪਤਾ, ਤੁਸੀਂ ਫਿਰ ਇੱਦਾਂ ਕਿਉਂ ਕਰ ਰਹੇ ਹੋ?
ਤੈਨੂੰ ਦੱਸਿਆ ਨਾ, ਮੈਨੂੰ ਪੈਸੇ ਨਾਲ ਮੋਹ ਨਹੀਂ ਹੈਗਾ। ਮੈਂ ਆਪਣਾ ਵੱਡੇ ਭਰਾ ਹੋਣ ਦਾ ਫਰਜ਼ ਨਿਭਾ ਰਿਹਾ। ਬਾਕੀ ਕੋਈ ਨਾ, ਜੋ ਹੋਊਗਾ ਤੇਰੇ ਸਾਹਮਣੇ ਹੋਊਗਾ। ਬਸ ਇਹ ਗੱਲਾਂ ਆਪਣੇ ਅੰਦਰ ਹੀ ਰੱਖੀ। ਜਦੋਂ ਬਾਵੇ ਨੂੰ ਪਤਾ ਲੱਗਣਗੀਆਂ, ਸ਼ਾਇਦ ਉਹਨੂੰ ਅਹਿਸਾਸ ਹੋਵੇ ਕਿ ਦੁਨੀਆ ਦੇ ਵਿੱਚ ਇਕੱਲਾ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰਿਵਾਰ ਵੀ ਜ਼ਰੂਰੀ ਹੁੰਦਾ।
ਕੀ ਵੀਰੇ?
ਤੈਨੂੰ ਪਤਾ ਕੀ ਹੋ ਰਿਹਾ? ਬਾਵੇ ਵੀਰੇ ਨੇ ਬਹਾਨੇ ਨਾਲ ਮੇਰੇ ਨਾਮ 'ਤੇ ਲੋਨ ਲੈਣਾ ਹੈ। ਉਹ ਚਾਹੁੰਦਾ ਹੈ ਕਿ ਮੈਂ ਵੀਰੇ ਨੂੰ ਗੱਲਾਂ 'ਚ ਲਾ ਕੇ ਆਪਣਾ ਹਿੱਸਾ ਲੈ ਲਾਂ। ਉਹਨੂੰ ਲੱਗਦਾ ਹੈ ਮੈਨੂੰ ਕੁਛ ਪਤਾ ਨਹੀਂ ਲੱਗ ਰਿਹਾ, ਪਰ ਉਹ ਇਹ ਭੁੱਲ ਜਾਂਦਾ ਹੈ ਕਿ ਮੈਂ ਉਹਦਾ ਵੱਡਾ ਭਰਾ ਹਾਂ। ਮੈਂ ਆਪਣੀ ਜ਼ਿੰਦਗੀ 'ਚ ਸਾਰੇ ਹਾਲਾਤ ਦੇਖੇ ਨੇ, ਚੰਗੇ ਦਿਨ ਵੀ ਦੇਖੇ ਨੇ ਅਤੇ ਮਾੜੇ ਵੀ ਦੇਖੇ ਨੇ। ਮੇਰੇ ਪਿਤਾ ਜੀ ਇੱਕੋ ਗੱਲ ਕਹਿੰਦੇ ਸੀ ਕਿ ਪੁੱਤਰਾ, ਜਿੰਨਾ ਚਿਰ ਜਿਉਣਾ ਨਾ, ਭਰਾ ਨੂੰ ਅਲੱਗ ਨਾ ਕਰੀਂ, ਇੱਕ ਘਰ ਦੇ ਹਿੱਸੇ ਨਹੀਂ ਹੋਣੇ ਚਾਹੀਦੇ, ਇਸ ਦੁਕਾਨ 'ਚ ਹਿੱਸਾ ਨਾ ਪਾਈਂ।
ਵੀਰੇ, ਤੁਹਾਨੂੰ ਸਾਰਾ ਕੁਛ ਪਤਾ ਵਾ, ਫਿਰ ਵੀ ਤੁਸੀਂ ਆਹ ਕੁਛ ਕਰੀ ਜਾਂਦੇ ਪਏ ਹੋ।
ਸਿਰਫ ਆਪਣੇ ਭਰਾ ਦੀ ਖੁਸ਼ੀ ਲਈ, ਕਿਉਂਕਿ ਉਹ ਹਮੇਸ਼ਾ ਚਾਹੁੰਦਾ ਹੈ ਕਿ ਮੈਂ ਆਪਣਾ ਅਲੱਗ ਕੰਮ ਕਰਾਂ ਅਤੇ ਜਿੰਨਾ ਕਮਾਵਾਂ ਮੈਂ ਆਪ ਰੱਖਾਂ। ਅਤੇ ਮੇਰੀ ਸੋਚ ਕੁਛ ਹੋਰ ਹੈ। ਮੈਨੂੰ ਸ਼ੁਰੂ ਤੋਂ ਨਾ ਇਹ ਸਮਾਨ ਨਾਲ ਪਿਆਰ ਰਿਹਾ ਅਤੇ ਨਾ ਪੈਸੇ ਨਾਲ। ਮੈਂ ਹਮੇਸ਼ਾ ਪਰਿਵਾਰ ਨੂੰ ਅੱਗੇ ਰੱਖ ਕੇ ਚੱਲਿਆ। ਸਭ ਕੁਝ ਕੀਤਾ ਬਾਵੇ ਦੀ ਖੁਸ਼ੀ ਲਈ। ਹਰ ਕੋਸ਼ਿਸ਼ ਕਰਦਾ ਕਿ ਮੈਂ ਆਪਣੀ ਮਾਂ ਨੂੰ ਖੁਸ਼ ਰੱਖਾਂ।
ਪਰ ਦੁਨੀਆਂਦਾਰੀ ਬਹੁਤ ਛੇਤੀ ਰੰਗ ਵਟਾ ਲੈਂਦੀ ਹੈ। ਜਿਉਂ-ਜਿਉਂ ਵੱਡਾ ਹੋਈ ਜਾਂਦਾ ਨਾ, ਉਹਨੂੰ ਐਂ ਲੱਗ ਰਿਹਾ ਕਿ ਮੈਂ ਉਹਨੂੰ ਰੋਕਦਾ ਵਾਂ, ਟੋਕਦਾ ਵਾਂ, ਉਹਨੂੰ ਮੈਂ ਕਾਮਯਾਬ ਨਹੀਂ ਹੋਣ ਦੇ ਰਿਹਾ। ਪਰ ਮੇਰੀ ਸੋਚ ਉਹ ਨਹੀਂ ਹੈ, ਉਹ ਨਹੀਂ ਸਮਝ ਪਾ ਰਿਹਾ। ਉਹਨੇ ਹਮੇਸ਼ਾ ਭਰਾ ਦੀ ਜਗ੍ਹਾ ਪੈਸੇ ਨੂੰ ਚੁਣਿਆ ਅਤੇ ਮੈਂ ਹਮੇਸ਼ਾ ਪੈਸੇ ਦੀ ਜਗ੍ਹਾ ਭਰਾ ਨੂੰ। ਭਾਵੇਂ ਉਹਨੇ ਮੇਰਾ ਕਈ ਵਾਰੀ ਨੁਕਸਾਨ ਕੀਤਾ, ਪਰ ਮੈਂ ਫੀਲ ਨਹੀਂ ਕੀਤਾ, ਕਿਉਂਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਅਸੀਂ ਇਕੱਠੇ ਹਾਂ। ਤੈਨੂੰ ਪਤਾ ਇੱਕ ਤੇ ਇੱਕ 11 ਹੁੰਦੇ ਆ। ਦੁਨੀਆ ਦੀ ਕੋਈ ਤਾਕਤ ਭਰਾਵਾਂ ਨੂੰ ਅਲੱਗ ਨਹੀਂ ਕਰ ਸਕਦੀ। ਪਰ ਜੇ ਭਰਾ ਹੀ ਚਾਹਵੇ ਮੈਂ ਅਲੱਗ ਰਹਿਣਾ, ਤਾਂ ਮੈਂ ਸੋਚ ਲਿਆ ਹੋਇਆ। ਇਹ ਆਪਣੇ ਅੰਦਰ ਰੱਖੀ ਗੱਲ, ਜਦੋਂ ਸਮਾਂ ਆਊਗਾ ਨਾ, ਉਦੋਂ ਬਾਵੇ ਨੂੰ ਦੱਸੀ ਕਿ ਮੈਂ ਇਹ ਦੁਕਾਨ ਵੀ, ਉਹ ਦੁਕਾਨ ਵੀ ਅਤੇ ਘਰ ਵੀ ਬਾਵੇ ਦੇ ਨਾਮ 'ਤੇ ਲਵਾਤਾ ਹੋਇਆ। ਹੁਣ ਸਭ ਕੁਛ ਆਪ ਹੀ ਸਾਂਭੂਗਾ।
ਤੇ ਵੀਰੇ ਤੁਸੀਂ ਫਿਰ?
ਮੈਨੂੰ ਰੱਬ 'ਤੇ ਪੂਰਾ ਭਰੋਸਾ ਹੈ ਅਤੇ ਆਪਣੀ ਕਿਸਮਤ 'ਤੇ ਵੀ। ਮੇਰਾ ਜਿੱਥੇ ਅੰਜਲ ਲਿਖਿਆ ਨਾ, ਉਹ ਮੈਨੂੰ ਮਿਲ ਜਾਣਾ। ਮੈਨੂੰ ਮਿਹਨਤ ਕਰਨੀ ਆਉਂਦੀ ਹੈ। ਮੈਂ ਆਪਣੀ ਮਾਂ ਨੂੰ ਖੁਸ਼ ਰੱਖੂੰਗਾ, ਕਿਉਂਕਿ ਮੈਨੂੰ ਪੈਸੇ ਨਾਲ ਨਹੀਂ, ਮੈਨੂੰ ਆਪਣੇ ਪਰਿਵਾਰ ਨਾਲ ਮੋਹ ਹੈ। ਮੈਂ ਬਾਵੇ ਦੀ ਜ਼ਿੰਦਗੀ ਤੋਂ ਦੂਰ ਜਾ ਰਿਹਾ। ਮੈਨੂੰ ਪਤਾ ਹੈ ਉਹ ਅਤੇ ਸਿਮਰਨ ਬਹੁਤ ਖੁਸ਼ ਰਹਿਣਗੇ। ਅਤੇ ਤੂੰ ਵਾਅਦਾ ਕਰ, ਜਿੱਦਾਂ ਤੂੰ ਮੈਨੂੰ ਪਿਆਰ ਕਰਦੀ ਆ, ਉੱਦਾਂ ਬਾਵੇ ਵੀਰੇ ਨੂੰ ਵੀ ਕਰੇਂਗੀ ਅਤੇ ਕੰਮ ਜ਼ਿੰਮੇਵਾਰੀ ਨਾਲ ਕਰੇਂਗੀ।
ਵੀਰੇ ਪਰ ਇਹ ਤਾਂ ਸਭ ਕੁਛ ਗਲਤ ਆ ਨਾ, ਤੇ ਤੁਸੀਂ ਤਾਂ ਵੀ ਸਾਥ ਦੇਈ ਜਾਂਦੇ ਪਏ ਹੋ ਬਾਵੇ ਵੀਰੇ ਦਾ।
ਮੈਨੂੰ ਸਾਥ ਦੇਣਾ ਪੈਣਾ। ਮੈਂ ਆਪਣਾ ਵੱਡੇ ਹੋਣ ਦਾ ਫਰਜ਼ ਨਿਭਾ ਰਿਹਾ, ਇਹਦੇ ਵਿੱਚ ਕੁਛ ਵੀ ਗਲਤ ਨਹੀਂ ਹੈਗਾ। ਗਲਤ ਉਹ ਹੁੰਦਾ ਕਿ ਮੈਂ ਉਹਦਾ ਹੱਕ ਮਾਰ ਕੇ ਆਪਣਾ ਹਿੱਸਾ ਵੱਧ ਲੈ ਲਾਂ। ਸਾਰਾ ਕੁਝ ਅਰਪਣ ਕਰਨਾ ਗਲਤ ਨਹੀਂ ਹੁੰਦਾ, ਮੈਂ ਫਿਰ ਬਣਾ ਲਾਂਗਾ। ਪਰ ਜਦ ਤੱਕ ਬਾਵੇ ਨੂੰ ਅਹਿਸਾਸ ਹੋਣਾ, ਮੈਂ ਉਹ ਤੋਂ ਬਹੁਤ ਦੂਰ ਚੱਲ ਜਾਣਾ। ਕੋਈ ਨਾ, ਜੋ ਰੱਬ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ ਨਾ। ਪਰ ਜਦੋਂ ਉਹਨੂੰ ਭਰਾ ਦੀ ਲੋੜ ਹੋਊਗੀ, ਉਦੋਂ ਮੇਰੀ ਕਮੀ ਮਹਿਸੂਸ ਕਰੂਗਾ। ਬਸ ਤੂੰ ਵਾਅਦਾ ਕਰ, ਇਹ ਗੱਲ ਤੇਰੇ ਅੰਦਰ ਰਹੂਗੀ।
ਹਾਂਜੀ ਵੀਰੇ।
ਸਿਮਰਨ, ਜੇ ਤੈਨੂੰ ਪਹਿਲੇ ਹੀ ਸਭ ਕੁਝ ਪਤਾ ਸੀ ਤਾਂ ਮੈਨੂੰ ਦੱਸਿਆ ਕਿਉਂ ਨਹੀਂ?
ਤੁਹਾਨੂੰ ਵੀ ਨਾ ਇਦਾਂ ਹੀ ਅਹਿਸਾਸ ਹੋਣਾ ਚਾਹੀਦਾ ਸੀ। ਤੁਹਾਨੂੰ ਵੀ ਤਾਂ ਪਤਾ ਚੱਲੇ ਵੱਡੇ ਵੀਰੇ ਤੋਂ ਬਿਨਾਂ ਕਿਵੇਂ ਜ਼ਿੰਦਗੀ ਚੱਲਦੀ ਹੈ, ਕਿਵੇਂ ਕੰਮ ਚਲਾਈਦਾ ਵਾ।
ਹੈਲੋ।
ਹੈਲੋ, ਹਾਂਜੀ, ਹਰਜਿੰਦਰ ਸਿੰਘ ਬੋਲ ਰਹੇ ਜੀ?
ਹਾਂਜੀ।
ਹਾਂਜੀ ਸਰ, ਬੈਂਕ ਤੋਂ ਬੋਲ ਰਿਹਾ ਸੀ।
ਹਾਂਜੀ ਭਾਜੀ, ਬੋਲੋ।
ਸਰ, ਤੁਹਾਨੂੰ ਕਿਹਾ ਸੀ ਬੈਂਕ ਆ ਕੇ ਇੱਕ ਵਾਰੀ ਸਾਈਨ ਕਰ ਦਿੰਦੇ, ਫਿਰ ਤੁਹਾਡੀ ਪੇਮੈਂਟ ਟ੍ਰਾਂਸਫਰ ਕਰਾ ਦਈਏ।
ਪਰ ਵੱਡੇ ਵੀਰੇ ਦੇ ਸਾਈਨ।
ਸੁਰਿੰਦਰ ਸਰ ਤਾਂ ਕਰ ਗਏ ਸੀ ਸਾਈਨ, ਬਸ ਤੁਹਾਡੇ ਸਾਈਨ ਰਹਿ ਗਏ ਨੇ।
ਦੇਖ ਲਓ, ਵੀਰਾ ਜਾਂਦਾ ਜਾਂਦਾ ਵੀ ਨਾ ਤੁਹਾਡੇ ਤੇ ਅਹਿਸਾਨ ਕਰ ਗਿਆ, ਸਾਈਨ ਵੀ ਕਰ ਗਿਆ, ਸਾਰਾ ਕੁਝ ਨਾ ਤੁਹਾਡੇ ਨਾਂ ਕਰ ਗਿਆ, ਦੁਕਾਨ ਵੀ ਤੇ ਘਰ ਵੀ। ਸਾਂਭੋ ਹੁਣ, ਹੁਣ ਤਾਂ ਖੁਸ਼ ਹੋ ਨਾ ਤੁਸੀਂ?
ਸਿਮਰਨ, ਹੁਣ ਮੈਂ ਕੀ ਕਰੂੰਗਾ?
ਹੁਣ ਕੀ ਕਰਨਾ, ਹੁਣ ਤਾਂ ਸਭ ਕੁਝ ਹੋ ਗਿਆ। ਹੁਣ ਖੁਸ਼ ਹੋ ਜਾਓ। ਬਦਲਦੀ ਦੁਨੀਆ ਦੇ ਰੰਗ ਵਾਂਗੂ ਤੁਸੀਂ ਵੀ ਬਦਲ ਗਏ।
ਸਿਮਰਨ, ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਉੱਧਰਲੀ ਦੁਕਾਨ ਤੇ ਜਾਵਾਂ ਕਿ ਇੱਥੇ ਬੈਠਾਂ।
ਵੀਰੇ, ਇਹ ਤਾਂ ਹੁਣ ਤੁਸੀਂ ਸੋਚੋਗੇ ਨਾ।
ਮੈਂ ਕਿਉਂ ਸੋਚੂੰਗਾ?
ਇੱਥੇ ਕੀ ਕਰਦਾ? ਚੱਲ ਆਪਣੀ ਦੁਕਾਨ ਤੇ ਚੱਲ, ਚੱਲ ਨਿਕਲ ਇੱਥੋਂ।
ਭਾਜੀ ਤੁਸੀਂ?
ਤੁਸੀਂ ਨਹੀਂ, ਅਸੀਂ। ਚਲੋ ਨਿਕਲੋ ਇੱਥੋਂ।
ਚਲੋ ਬਾਏ।
ਭਾਜੀ, ਤੁਸੀਂ ਤਾਂ ਚਲੇ ਗਏ ਸੀ।
ਕਿਵੇਂ ਲੱਗੀ ਸੀਰੀਜ਼? ਘੈਂਟ ਸੀ ਨਾ? ਤੁਹਾਡੀਆਂ ਦੁਆਵਾਂ ਨਾਲ ਤੇ ਪਰਮਾਤਮਾ ਦੀ ਕਿਰਪਾ ਨਾਲ ਸੀਰੀਜ਼ ਕੰਪਲੀਟ ਹੋ ਗਈ ਆ। ਪਿਛਲੀ ਸੀਰੀਜ਼ ਰਹਿ ਗਈ ਸੀ, ਕੁਝ ਟ੍ਰੈਜਡੀਜ਼ ਇਹੋ ਜਿਹੀਆਂ ਹੋ ਗਈਆਂ ਸੀ ਕਿ ਜਿਹੜੇ ਕਰੈਕਟਰ ਨੇ ਉਹ ਗਾਇਬ ਹੋ ਗਏ ਸੀ ਵਿੱਚੋਂ। ਸੋ ਆਹ ਵਾਲੀ ਸੀਰੀਜ਼ ਕੰਪਲੀਟ ਹੋਈ ਆ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਆ, ਪਹਿਲਾਂ ਤਾਂ ਜਾ ਕੇ YouTube ਦੇ ਉੱਤੇ Surinder Singh Page ਨੂੰ ਸਬਸਕ੍ਰਾਈਬ ਕਰਨਾ ਹੈ। ਤੁਹਾਨੂੰ ਸਹੁੰ ਹੈ, ਕਿਉਂਕਿ ਅਸੀਂ ਹੁਣ ਇੱਦਾਂ ਮੋਬਾਈਲ ਦੀ ਜਗ੍ਹਾ ਇੱਦਾਂ ਬਣਾਉਣ ਵਾਲੇ ਆ, ਠੀਕ ਹੈ। ਫਿਰ ਅਸੀਂ ਹੋਰ ਵੱਡੀਆਂ ਵੀਡੀਓ ਬਣਾਵਾਂਗੇ, ਸਿੰਗਲ ਕਨਸੈਪਟ ਬਣਾਵਾਂਗੇ, ਤੁਸੀਂ TV 'ਤੇ ਲਾ ਕੇ ਵੀ ਦੇਖ ਸਕਦੇ ਹੋ, ਠੀਕ ਹੈ। ਹੁਣੇ ਸਬਸਕ੍ਰਾਈਬ ਕਰਕੇ ਮੇਰੇ ਨੰਬਰ 'ਤੇ ਸਕਰੀਨਸ਼ਾਟ ਭੇਜ ਦਿਓ, ਓਕੇ। ਦੂਜੀ ਗੱਲ, ਸਾਡੇ ਸਾਰਿਆਂ ਦੇ ਚੈਨਲ ਨੂੰ ਤੁਸੀਂ ਸਪੋਰਟ ਕਰਨਾ ਹੈ। ਹਰਜਿੰਦਰ ਸਿੰਘ ਬਾਵਾ, ਸਿਮਰਨ ਸੰਧੂ, ਨੇਹਾ ਗੌਤਮ, ਠੀਕ ਹੈ। ਇਹਨਾਂ ਦੇ YouTube, Facebook, Instagram ਸਾਰੇ ਫੋਲੋ ਹੋਣੇ ਚਾਹੀਦੇ ਆ।
ਇਹ ਮੈਂ ਆਰਡਰ ਨਹੀਂ ਕਰ ਰਿਹਾ, ਮੈਂ ਰਿਕੁਐਸਟ ਕਰ ਰਿਹਾ, ਮੇਰਾ ਤਰੀਕਾ ਥੋੜ੍ਹਾ ਜਿਹਾ ਗਲਤ ਹੋ ਗਿਆ। ਤੇ ਮੈਨੂੰ ਉਮੀਦ ਆ ਤੁਸੀਂ ਸਾਰਾ ਕੁਝ ਸਹੀ ਕਰੋਗੇ ਤੇ ਅਗਲੀ ਵੀਡੀਓਜ਼ 'ਤੇ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਆਹ ਵੀਡੀਓ ਨੂੰ ਸ਼ੇਅਰ ਕਰਕੇ ਪਤਾ ਲੱਗ ਸਾਨੂੰ ਲੱਗ ਜੂਗਾ ਨਾ ਪਤਾ, ਜੇ 1000 ਸ਼ੇਅਰ ਆ ਗਿਆ ਤਾਂ ਜਲਦੀ ਨਵੀਂ ਸੀਰੀਜ਼ ਆਊਗੀ, ਠੀਕ ਹੈ?
ਬਿਲਕੁਲ ਬਿਲਕੁਲ। ਭਾਜੀ, 1000 ਕਿਉਂ, 1500 ਕਰ ਦੇਣਾ ਇਹਨਾਂ ਨੇ।
ਕਿੰਨਾ ਕਿੰਨਾ?
1500 ਤੋਂ 2000।
1500 ਬਹੁਤ ਆ। Thank you so much for watching this series.
So much.
Bye bye.
Bye bye. ਚਲੋ ਜੀ।